ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ power of social unity. POSUNAMA channel the team ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ ਹੈ ਔਰ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਤਿੰਦਰ ਸਿੰਘ ਜੀ ਦੇ ਗ੍ਰਹਿ ਸਥਾਨ ਵਿਖੇ ਹਾਂ ਔਰ ਸਾਡੇ ਨਾਲ ਜਤਿੰਦਰ ਸਿੰਘ ਜੀ ਦੇ ਪਿਤਾ ਜੀ, ਸਾਡੇ ਬਹੁਤ ਮਾਣਯੋਗ ਸੂਬੇਦਾਰ ਦਲਜੀਤ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ ਔਰ ਇਹ ਉਹਨਾਂ ਦੇ ਵਿਚਾਰ ਸੁਣ ਕੇ ਸੱਚਮੁੱਚ ਲੂੰ ਕੰਡੇ ਖੜ ਗਏ ਨੇ ਕਿ ਉਹਨਾਂ ਦੀ ਸੋਚ ਕਿੰਨੀ ਪਿਓਰ ਹੈ, ਕਿੰਨੀ ਪਵਿੱਤਰ ਸੋਚ ਹੈ ਕਿ ਜਿੰਨਾ ਚਿਰ ਅਸੀਂ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ, ਓਨੀ ਦੇਰ ਜ਼ਿੰਦਗੀ ਦੀ ਕੋਈ ਵੀ ਲੜਾਈ ਜਿਹੜੀ ਹੈ ਉਹ ਲੜੀ ਨਹੀਂ ਜਾ ਸਕਦੀ। ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦਾ ਬਹੁਤ ਸਾਰਾ ਤਜਰਬਾ ਜਿਹੜਾ ਹੈ ਉਹ ਇਕੱਠਾ ਕੀਤਾ ਹੋਇਆ ਹੈ। ਸ਼ਾਇਦ ਉਹਨਾਂ ਦੇ ਤਜਰਬੇ ਦਾ ਫਾਇਦਾ ਹੀ ਅੱਜ ਉਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਲੈ ਰਿਹਾ ਹੈ ਔਰ ਜ਼ਿੰਦਗੀ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਵਿਚਰ ਰਿਹਾ ਹੈ। ਸੋ ਅੱਜ ਸੂਬੇਦਾਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਇਹ ਇੱਕ ਇਤਿਹਾਸਿਕ ਵੀਡੀਓ ਹੋਏਗੀ ਔਰ ਸੱਚਮੁੱਚ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਸੂਬੇਦਾਰ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਜੈ ਭਾਰਤ।
ਤੁਹਾਡੀ ਬੜੀ ਤਾਰੀਫ ਕਰਦੇ ਜਤਿੰਦਰ ਜੀ, ਕਹਿੰਦੇ ਜੀ ਇਹਨਾਂ ਦੀ ਬਦੌਲਤ ਹੀ ਸਾਰਾ ਪਰਿਵਾਰ ਤੁਰਿਆ ਫਿਰਦਾ ਹੈ।
ਨਹੀਂ, ਠੀਕ ਹੈ ਪੁੱਤਰ। ਦੇਖੋ, ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਸੀ ਭਈ ਉਦੋਂ ਵੀ ਆਏ ਕਿਸ ਤਰ੍ਹਾਂ ਸੀ, ਸਭ ਦੇਖਿਆ ਮੈਂ, ਮਤਲਬ ਕਿ ਪੰਜ ਛੇ ਸਾਲ ਦਾ ਹਾਂ ਮੈਂ।
ਜੀ, ਹਾਂ ਜੀ, ਓਕੇ।
ਹਾਂ
ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਤੁਸੀਂ ਪੰਜ ਤੋਂ ਛੇ ਸਾਲ ਦੇ ਸੀ ਜੀ।
ਹਾਂ, ਉਦੋਂ ਛੇ ਸਾਲ ਦੇ ਅਸੀਂ ਤੁਰ ਕੇ ਆਏ ਹਾਂ ਤੇ ਉਦੋਂ ਬਾਰਿਸ਼ ਵੀ ਬੜਾ ਹੋਈ ਹੋਈ ਤੇ ਰਾਵੀ ਚੜ੍ਹੀ ਹੋਈ ਤੇ ਅਸੀਂ ਭਰਾ ਜਿਹੜੇ ਛੋਟੇ ਆ, ਸਾਡਾ ਭਰਾ ਟਿੱਲਾ ਬਣਾ ਕੇ ਸਾਨੂੰ ਇੱਧਰ ਲਿਆਂਦਾ।
ਹਾਂ, ਓਹੋ ਜੀ, ਲਿਆਂਦਾ,
ਅਸੀਂ ਇੱਥੋਂ ਫਿਰ ਅੰਮ੍ਰਿਤਸਰੋਂ ਇੱਧਰ ਅਜਨਾਲੇ ਦੇ ਲਾਗੋਂ ਇੱਧਰ ਇੱਧਰ ਆਏ ਤੇ ਬਟਾਲੇ ਦੇ ਆ।
ਨਿਕਲ ਕੇ ਇੱਧਰ ਆਏ ਆ। ਕਿਆ।
ਅਸੀਂ ਬਹੁਤ ਮਿਹਨਤ ਕੀਤੀ।
ਅੱਛਾ, ਪਾਕਿਸਤਾਨ ਦੇ ਕਿਹੜੇ ਪਿੰਡ ਤੋਂ ਹੋ ਤੁਸੀਂ?
ਉਹ ਨਾਰੰਗ ਜਾਣਾ, ਨਾਰੰਗ ਜਾਣਾ, ਹਾਂ, ਇੱਥੇ ਇੱਥੇ
ਨਾਰਨੀ ਚਾਣਾ, ਲਾਹੌਰ ਦੇ ਨੇੜੇ ਸੀ?
ਲਾਹੌਰ ਤੋਂ ਇੱਧਰ ਹੀ ਆ, ਆਪਣੇ ਅਜਨਾਲੇ ਦੇ ਲਾਗੇ ਪਾਰ, ਤੇ ਉੱਥੇ ਉੱਥੋਂ ਅਸੀਂ ਇੱਧਰ ਮਿਹਨਤ ਕੀਤੀ।
ਓਕੇ ਓਕੇ, ਅੱਛਾ ਅੱਛਾ ਅੱਛਾ, ਹਾਂ
ਅਸੀਂ ਜਿਹੜੇ ਬੱਚੇ ਹਾਂ, ਅਸੀਂ ਟੋਕਰੀ ਢੋਈ, ਸਭ ਕੁਝ ਕੀਤਾ, ਘਾਹ ਵੇਚਿਆ ਤੇ ਅਸੀਂ ਥੋੜ੍ਹਾ ਤਾਂ ਦਾ ਪੜ੍ਹਨਗੇ।
ਹਾਂ। ਅੱਛਾ, ਫਿਰ ਫੌਜ ਦੇ ਵਿੱਚ ਅੰਕਲ ਜੀ ਕਿੰਨੀ ਕਿੰਨੇ ਸਾਲ ਦੇ ਸੀਗੇ ਜਦੋਂ ਫੌਜ ਵਿੱਚ ਭਰਤੀ ਹੋ ਗਏ?
ਮੈਂ ਉਦੋਂ ਵੀਹ ਕੁ ਸਾਲ ਦਾ ਸੀ ਬਈ, ਉੱਨੀ ਸੌ ਛਪੰਜਾ 'ਚ ਮੈਂ ਦਸਵੀਂ 'ਚ ਸੀ ਤੇ ਉਦੋਂ ਫਿਰ ਮੈਂ ਕਾਰਖਾਨੇ ਲੱਗਣ ਲੱਗ ਕੇ ਤੇ ਉਸ ਤੋਂ ਬਾਅਦ ਫਿਰ ਹਟ ਕੇ ਫਿਰ ਉੱਨੀ ਸੌ ਪੰਤਾਲੀ ਕੋਈ ਨਹੀਂ, ਉੱਨੀ ਸੌ ਬਾਹਠ 'ਚ ਮੈਂ ਮੈਟ੍ਰਿਕ ਪਾਸ ਕੀਤੀ।
ਅੱਛਾ ਜੀ, ਅੱਛਾ ਜੀ, ਵਾਹ ਜੀ, ਵਾਹ ਜੀ।
ਉਸ ਤੋਂ ਬਾਅਦ ਫਿਰ ਮੈਂ ਉੱਨੀ ਸੌ ਬਾਹਠ 'ਚ ਇਹ ਲੜਾਈ ਜਿਹੜੀ ਚਾਈਨਾ ਦੀ, ਉਹ ਲਾ ਲਾ ਕੇ ਅਠਾਰਾਂ ਸਾਲ, ਸਾਢੇ ਅਠਾਰਾਂ ਸਾਲ ਗੁਜ਼ਾਰੇ।
ਚਾਈਨਾ ਨਾਲ ਲੱਗੀ ਸੀ, ਕੀ
ਤੇ ਉੱਥੇ ਮੈਂ ਹੌਲਦਾਰ ਸੀ।
ਜੀ।
ਹਾਂ, ਫਿਰ ਮੈਂ ਗਾਂਹ ਵਜ਼ਨ ਲੇਕਿਨ ਵੱਧਦਾ ਗਿਆ।
ਅੱਗੇ ਅੱਗੇ ਵਧਦੇ ਗਏ।
ਤੇ ਬਾਅਦ ਚ ਮੈਂ ਆਖਿਆ ਭਈ ਇਹ ਇੰਨਾ ਜਿਹੜਾ ਵਾ ਮੈਂ ਖਰਾਬ ਦਾ ਕੰਮ ਵੀ ਜਾਣਨਾ, ਚਲੋ ਮੈਂ ਥੋੜ੍ਹਾ ਜਿਹਾ ਬੱਚਿਆਂ ਦੇ ਕੋਲ ਰਹਾਂਗੇ ਤੇ ਚਲੋ।
ਜੀ। ਕਿਆ ਬਾਤ। ਹਾਂ ਜੀ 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 ਜੀ
ਉਸ ਤੋਂ ਬਾਅਦ ਮੈਂ ਬਹੁਤ ਕੁਛ ਕੰਮ ਮਤਲਬ ਕਾਰਖਾਨੇ ਦਾ ਕੀਤਾ ਤੇ ਇੱਥੋਂ ਇੱਥੇ ਛੁੱਟੀ ਹੋਣੀ, ਵੱਢੀਆਂ ਵਾਢੀਆਂ ਵੀ ਕੀਤੀਆਂ ਬਈ ਬੱਚਿਆਂ ਦੇ ਨਾਲ ਲਾ ਕੇ ਤੇ ਇਹ ਸਾਰੇ
ਜੀ। ਕਿਆ ਕਿਆ ਬਾਤ ਹੈ ਜੀ, ਕਿਆ ਬਾਤ। ਹਾਂ, ਨਹੀਂ, ਅੱਜ ਜਤਿੰਦਰ ਹੁਣੀ ਤੁਹਾਡੀ ਸਵੇਰ ਦੇ ਕਾਫੀ ਗੁਣਗਾਨ ਕਰ ਰਹੇ ਹੈ ਔਰ ਕਹਿੰਦੇ ਕਿ ਮਤਲਬ ਮੈਂ ਤਾਂ ਇੰਨੀ ਮਤਲਬ ਤੁਹਾਡੀ ਉਮਰ ਹੋਣ ਦੇ ਬਾਵਜੂਦ ਤੁਹਾਡਾ ਮਤਲਬ ਬਿਲਕੁਲ ਤੁਸੀਂ ਠੀਕ ਠਾਕ ਹੋ, ਬਿਲਕੁਲ ਮਾਸ਼ਾਅੱਲਾ।
ਅਸੀਂ ਅਜੇ ਵੀ ਹੱਥ ਸਬਜ਼ੀ ਸੁਬਜ਼ੀ ਅਸੀਂ ਦੋਵੇਂ ਜੀ ਦੇ ਨਾਲ ਲਾਉਣ ਡਏ ਆ। ਆ ਪਿੱਛੇ ਤਾਂ ਵੇਖਿਓ, ਇੱਥੇ ਵੀ ਘਰਦਿਆਂ ਲਾਈ ਆ।
ਜੀ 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 ਬਿਲਕੁਲ।
ਤੇ ਇਹ ਅਗਰ ਇਸ ਥੋੜਾ ਵੀ ਬੈਠਣਾ ਨਹੀਂ, ਥੋੜਾ ਕੰਮ ਕਰਦਿਆਂ ਰਹਿਣਾ।
ਹਾਂ। ਅੱਛਾ ਸੂਬੇਦਾਰ ਸਾਹਿਬ, ਕਾਰਨ ਕੀ ਹੈ ਕਿ ਸਾਡਾ ਸਮਾਜ ਜਿਹੜਾ ਹੈ ਨਾ ਉਹ ਇਕੱਠਾ ਨਹੀਂ ਹੁੰਦਾ ਹੈ?
ਹਾਂਜੀ, ਇਕੱਠਾ ਇਸੇ ਕਰਕੇ ਹੁੰਦਾ ਤੁਹਾਨੂੰ ਇਹ ਵੀ ਘਰ ਘਰ ਜਿਹੜੇ ਨੇ ਉਹ ਚਾਹੁੰਦੇ ਚਾਹੁੰਦਾ ਵੀ ਮੈਂ ਹੀ ਆ, ਮੈਂ ਹੀ ਕੰਮ ਕਰ ਸਕਦਾ।
ਹੂੰ ਹਾਂ
ਉਹ ਜਿਹੜੀਆਂ ਜਨਾਨੀਆਂ ਨੇ ਜਾਂ ਕੋਈ ਆਉਣ, ਕਿਸੇ ਨੇ ਆਖਿਆ ਆਉਣ ਪਰਾਈਆਂ ਜਾਣ ਪਰਾਈਆਂ, ਵਿਛੋੜੇ ਸਕੇ ਭਾਈਆਂ।
ਜੀ ਪਾਈਆਂ।
ਜਦੋਂ ਬੱਚੇ ਥੋੜ੍ਹੇ ਜਵਾਨ ਹੋ ਜਾਂਦੇ ਨੇ, ਉਹ ਉਹ ਆ ਜਾਂਦੀਆਂ ਜਨਾਨੀਆਂ, ਉਹ ਆਂਦੇ ਵੀ ਉਹ ਜ਼ਿਆਦਾ ਕੰਮ ਕਰਦਾ ਉਹ।
ਜੀ। ਹੂੰ
ਇਸ ਕਰਕੇ ਅਸੀਂ ਨਿਖੜੇ ਨਿਖੜਦੇ ਹਾਂ, ਜਿਹਦੇ ਕਰਕੇ ਅਸੀਂ ਘਰ ਦੇ ਇਕੱਠੇ ਨਹੀਂ ਹੋ ਸਕਦੇ ਤੇ ਮਹੱਲੇ ਵਾਲੇ।
ਹੂੰ ਹਾਂ, ਬਿਲਕੁਲ, ਬਹੁਤ ਵੱਡੀ ਗੱਲ ਕੀਤੀ ਹੈ।
ਮੈਂ ਮੈਂ ਹਿਸਾਬ ਲਾ ਲਓ, ਮੈਂ ਅਖੰਡ ਪਾਠ ਵੀ ਕਰਦੇ ਰਹੇ ਬਟਾਲੇ, ਰੋਲਾਂ ਲਾਉਣੀਆਂ, ਕੰਧ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਰਹੇ।
ਵਾਹਿਗੁਰੂ। ਹਾਂ। ਹੂੰ ਹੂੰ
ਤੇ ਇੱਥੇ ਵੀ ਰਵਿਦਾਸ ਮੰਦਰ ਚ ਵੀ ਕਮ ਸੇ ਕਮ ਵੀਹ ਪੱਚੀ ਸਾਲ ਮੈਂ ਬਟਾਲੇ ਵਿੱਚ ਬੜਾ ਵੱਡਾ ਛੇ ਦੋ ਮੰਜ਼ਲਾ ਤੇ ਉੱਤੇ ਮੁੰਗਟ ਬਣਿਆ ਹੋਇਆ ਹੁਣ।
ਜੀ। ਅੱਛਾ, ਇੱਕ ਗੱਲ ਹੋਰ ਮੈਂ ਕਰਨੀ ਕਰਨੀ ਚਾਹੁੰਦਾ ਕਿ ਤੁਸੀਂ ਵੀ ਬਾਬਾ ਸਾਹਿਬ ਨੂੰ ਪੜ੍ਹਿਆ ਹੋਏਗਾ, ਡਾਕਟਰ AMBADKAR ਸਾਹਿਬ ਨੂੰ ਪੜ੍ਹਿਆ, ਉਹਨੇ ਪੂਰੀ ਜ਼ਿੰਦਗੀ ਲਾਤੀ ਆਪਣੇ ਲੋਕਾਂ ਲਈ ਹੈ, ਪਰ ਅੱਜ ਆਪਾਂ ਉਹਨਾਂ ਦੀਆਂ ਕਈਆਂ ਗੱਲਾਂ ਤੇ ਕਿੰਨਾ ਕੁ ਪੂਰਾ ਉਤਰਦੇ ਹਾਂ?
ਹਾਂ ਹਾਂ ਹਾਂ, ਪੁੱਤਰ ਦਾ ਇਹ ਹੈ ਵੀ ਸੁਭਾਗ ਨਹੀਂ ਹੈ ਸਾਡਾ, ਸੁਭਾਗ ਨਹੀਂ।
ਹਾਂ
ਜੇ ਸਾਡਾ ਸੁਭਾਗ ਹੋਏ ਤੇ ਅਸੀਂ ਸਭ ਕੁਝ ਕਰ ਸਕਦੇ। ਇਹ ਪੰਜ ਸੱਤ ਬਾਰਾਂ ਜਾਂ ਪੜ੍ਹਨ ਲੋਕ ਕਿੰਨਾ ਕਿ ਹਿੰਦੁਸਤਾਨ ਤੇ ਆ ਵੇਖੋ, ਐਡਾ ਆ ਵੇਖੋ, ਚਾਰ ਚੌਂ ਕੋਲ ਆ ਮੋਦੀ ਮੋਦੀ ਜੇ ਉਹ ਆਪਣਾ ਉਹਦਾ ਸਿਸਟਮ ਜਿਹੜਾ ਵਾ ਹੈ, ਉਹ ਆਪਣਾ ਜਿਹੜਾ ਦੇ ਆਪਣੇ ਫੌਜ ਦਾ ਇੰਚਾਰਜ ਆ, ਇਹ ਇੱਕ ਇੱਕ ਭਾਜਪਾ ਦਾ ਜਿਹੜਾ ਜਿਹੜਾ
ਹਾਂ, ਕੁਛ ਵੀ ਨਹੀਂ ਹੈ। ਹੂੰ ਕਿੱਡੀ ਵੱਡੀ ਗੱਲ ਹੈ। ਹਾਂ ਜੀ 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 ਜੀ। ਹਾਂ, ਕਰ ਕਰਨਲ ਜਨਰਲ, ਗ੍ਰਹਿ ਮੰਤਰੀ ਹੈ।
ਗ੍ਰਹਿ ਮੰਤਰੀ ਜਿਹੜਾ, ਇਹ ਚਾਰ ਜਿਹੜੇ ਨੇ ਇਹ ਦਬਾਈ ਫਿਰਦੇ ਨੇ ਸਾਰੇ ਹਿੰਦੁਸਤਾਨ ਨੂੰ।
ਹੂੰ ਹਾਂ, ਪੂਰੇ ਦਬਾਈ ਫਿਰ।
ਇਹ ਕਹਿੰਦੇ ਨੇ ਕੁਛ ਤੇ ਦੇਂਦੇ ਕੱਖ ਨਹੀਂ।
ਬਿਲਕੁਲ ਬਿਲਕੁਲ, ਕੱਖ ਨਹੀਂ ਹੈ।
ਇਹਨੇ ਅੱਜ ਨਹੀਂ ਜਿੱਤਣਾ।
ਹੂੰ
ਕਾਰਨ ਇਹ ਹੋਇਆ ਬਈ ਚਾਰ ਮਹੀਨੇ ਪਹਿਲਾਂ ਹੀ ਉਹਨੇ ਕਹਿ ਦਿੱਤਾ ਵੀ ਮੈਂ ਪੰਜ ਸਾਲ ਦੇ ਦਾਂਗਾ ਰਾਸ਼ਨ, ਤੇ ਜਿਹੜੀਆਂ ਬੀਬੀਆਂ ਨੇ ਉਹ ਮਸਤ ਹੋ ਗਈਆਂ, ਉਹ ਉਹਨਾਂ ਕਰਕੇ ਉਹ ਜਿੱਤ ਗਿਆ।
ਹੂੰ ਹੂੰ ਜਿੱਤ ਗਿਆ।
ਉਹ ਉਹ ਉਹਨੇ ਜੇ ਥੋੜ੍ਹਾ ਹੀ ਫਰਕ ਰਹਿਣਾ ਸੀ।
ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ।
ਤੇ ਇਹਦੇ ਕਾਂਗਰਸ ਸੀ ਮਾਇਆਵਤੀ, ਇਹਨੇ ਬੇੜਾ ਗਰਕ ਕੀਤਾ, ਪਹਿਲਾਂ ਮੈਂ ਨਾਲ ਕੀਤਾ, ਇਹਨੇ ਕੀਤਾ ਆਪਣੇ ਉਹਨੇ ਨੂੰ,
ਹੂੰ ਸਹੀ ਗੱਲ ਹੈ। ਹਾਂ ਹਾਂ, ਕੁਨਬੇ ਨੂੰ ਵੀ ਅੱਗੇ ਲਈ ਆਈ। ਹਾਂ,
ਲੇਕਿਨ ਇਹਨਾਂ ਫਿਰ ਕੋਈ ਨਹੀਂ ਇਹਦੇ ਮਗਰ ਲੱਗਾ ਹੁਣ।
ਨਹੀਂ ਨਹੀਂ ਨਹੀਂ, ਹੁਣ ਅੱਜ ਤੁਸੀਂ ਦੇਖ ਲਓ ਕਿ ਹਾਲਾਤ ਇਹ ਹੈ ਕਿ ਇਹਨਾਂ ਨੂੰ ਕੋਈ ਵੋਟ ਨਹੀਂ ਪਾਉਂਦਾ।
ਹੁਣ ਵੋਟ ਕਾਰਨ ਇਹੋ ਹੀ ਆ, ਮੇਲ ਮਿਲਾਪ ਨਹੀਂ ਹੈ ਕਿ ਜੇ ਤੁਸੀਂ ਸਿੱਖ ਹੋ ਤੇ ਕਿਸੇ ਦੀ ਮਦਦ ਕਰੋ।
ਹਾਂ, ਮਦਦ ਕਰੋ
ਅਸੀਂ ਮਦਦ ਕਰਦੇ ਹੀ ਨਹੀਂ ਕਿਸੇ ਦੀ। ਹੁਣ ਮੇਰਾ ਹੀ ਆਪਣੇ
ਜੀ।
ਆਪਣੇ ਉੱਥੇ ਹਰਗੋਬਿੰਦਪੁਰ ਘੁਮਾਣੀ ਪੰਜ ਛੇ ਵਾਰੀ ਉਹ ਪਾਸ ਪਾਚੋਂ ਖਲੋਂਦਾ ਰਿਹਾ, ਲੇਕਿਨ ਨਹੀਂ ਉਹ ਕਾਮਯਾਬ।
ਓਕੇ ਜੀ। ਹਾਂ ਜੀ। ਨਹੀਂ, ਕਾਮਯਾਬ ਨਹੀਂ।
ਕਿਉਂ ਇਹੋ ਕਹਿੰਦੇ ਨੇ ਕਿ ਉਹ ਆਪਣੇ ਜਿਹੜੇ ਚਮਿਆਰ ਤੇ ਚੂੜੇ ਦੇ ਚਮਿਆਰ, ਇਹ ਇਹੋ ਸਾਡੀ ਗੱਲ ਜਿਹੜੀ ਆ, ਇਹ ਮਾਰਨ ਲਈ ਆ ਸਾਨੂੰ ਚੂੜੇ ਚਮਿਆਰ।
ਹੂੰ ਹਾਂ ਜੀ। ਬਸ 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 ਬਸ।
ਇਹਨਾਂ ਨੂੰ ਸਗੋਂ ਅਸੀਂ ਜ਼ਿਆਦਾ ਵਾ ਜੱਟਾਂ ਨੂੰ ਵੀ ਅੱਜ ਕੱਲ੍ਹ ਜੱਟਾਂ ਕੋਲ ਵੀ ਕੱਖ ਨਹੀਂ ਹੈਗਾ ਹੁਣ, ਵੇਚ ਵੇਚ ਕੇ ਬਾਹਰ ਜਾਣ ਦੇ।
ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ।
ਹੁਣ ਵੇਖ ਲੈ ਅਮਰੀਕਾ ਆਹ ਤਿੰਨ ਤੇ ਤਿੰਨ ਜਹਾਜ਼ ਆ ਗਏ ਨੇ, ਇਹ ਅਠਾਰਾਂ ਹਜ਼ਾਰ ਆਦਮੀ ਅਜੇ ਆਉਣਾ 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 ਵਾ।
ਵਾਪਸ ਆ ਰਹੇ ਆ, ਆ ਤੁਹਾਡੇ ਗੁਆਂਢ ਚ ਹੀ ਆਉਂਦੇ ਆ। ਹਾਂ, ਆਉਣਾ ਆ, ਆਉਣਾ ਆ।
ਹੈਂ,
ਉਹੀ ਗੱਲ ਹੈ ਨਾ ਵੀ ਕਿਸੇ ਦੇ ਘਰ ਵਿੱਚ ਜਾਵਾਂਗੇ, ਜੇ ਉਹ ਬੁਲਾਊਗਾ ਤਦ ਇੱਜ਼ਤ ਹੋਏਗੀ, ਨਹੀਂ ਤਾਂ ਇਸੇ ਤਰ੍ਹਾਂ ਹੀ ਹੋਣਗੇ। ਅਜੇ ਕਹਿੰਦੇ ਬੜੇ ਲੋਕ ਆਉਣਗੇ।
ਨਹੀਂ ਮੇਲ ਮਿਲਾਪ ਤੇ ਕਰੋ, ਮੇਨ ਚੀਜ਼ ਆ।
ਮੈਂ ਕਰੋ
ਜਿਹਦੇ ਕੋਲ ਚਾਰ ਪੈਸੇ ਹੈਗੇ ਨੇ ਉਹ ਕਿ ਲੋੜ ਵੇਲੇ ਲਾਏ ਕਿਸੇ, ਇਹ ਪੈਸੇ ਤੋਂ ਬਗੈਰ ਕੋਈ ਪੁੱਛਦਾ ਨਹੀਂ, ਬੁੱਢਿਆਂ ਨੂੰ ਵੀ ਨਹੀਂ ਪੁੱਛਦੇ, ਭਾਵੇਂ ਧੀ ਪੁੱਤਰ ਹੋਏ ਉਹ ਵੀ ਨਹੀਂ ਪੁੱਛਦੇ।
ਜੀ, ਲਾਏ, ਬਿਲਕੁਲ। ਨਹੀਂ ਪੁੱਛਦਾ, ਕਿਸੇ ਨੂੰ ਵੀ ਨਹੀਂ ਪੁੱਛਦਾ ਜੀ। ਹਾਂ, ਪੁੱਛਦੇ
ਹਾਂ, ਮੈਂ ਹੁਣ ਦੋ ਦੋ ਸਰਵਿਸਾਂ ਕੀਤੀਆਂ ਹੋਈਆਂ ਸਾ ਬੱਤੀ ਸਾਲ, ਮੈਂ ਹੁਣ ਪਚਵੰਜਾ ਛਪੰਜਾ ਹਜ਼ਾਰ ਲੈਂਦਾ ਵਾਂ।
ਜੀ। ਕਮਾਲ ਜੀ, ਕਿਆ ਜੀ ਜੀ ਜੀ।
ਹੈਂ, ਮੈਂ ਕਰ ਦੇ ਦਿੰਦਾ ਬਈ ਚੱਲ ਇਹਨੂੰ ਆਖਿਆ ਵੀ ਤੂੰ ਕਰਜ਼ਾ ਆਪਣਾ ਲਾ ਲਾ ਤੇ ਮੈਂ ਪੈਸਾ ਜਿਹੜਾ ਮਕਾਨ ਤੇ ਵਿਆਹ ਇਹ ਇਹ ਨਹੀਂ ਬਣਦੇ, ਨਹੀਂ ਬਣਦੇ।
ਹਾਂ ਹਾਂ, ਏਦਾਂ ਹੀ ਆ, ਏਦਾਂ ਹੀ ਆ। ਹਾਂ, ਬਿਲਕੁਲ ਬਿਲਕੁਲ। ਇਹ ਸਾਰੀ ਉਮਰ ਨਹੀਂ ਬਣਦੇ। ਹਾਂ,
ਤੇ ਇਹ ਨਾ ਬਹੁਤ ਵਧੀਆ। ਇਹਨੂੰ ਮੈਂ ਆਖਿਆ ਲਾ ਲਾ ਤੂੰ ਆਪਣਾ ਕਰ, ਅਸੀਂ ਘਰ ਮੈਂ ਚੁੱਪ ਹਾਂ।
ਨਹੀਂ ਸੂਬੇਦਾਰ ਸਾਹਿਬ, ਤੁਹਾਡੇ ਵਿਚਾਰ ਸੁਣ ਕੇ ਬੜਾ ਚੰਗਾ ਲੱਗਾ ਔਰ ਇਹ ਇਤਿਹਾਸ ਬਣ ਗਿਆ ਸਾਡੇ ਚੈਨਲ ਦਾ ਵੀ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਸਾਨੂੰ ਬਹੁਤ ਚੰਗਾ ਲੱਗਾ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਬਣਦੇ ਵੀ ਦੇਖਿਆ ਤੇ ਵਿਛੜਦੇ ਵੀ ਦੇਖਿਆ ਔਰ ਖਾਸ ਕਰਕੇ ਉੱਨੀ ਸੌ ਸੰਤਾਲੀ ਦੀ ਵੰਡ ਦੇਖੀ ਹੈ, ਉਹਨਾਂ ਹਾਲਾਤਾਂ ਦਾ ਮੁਕਾਬਲਾ ਕੀਤਾ ਤੁਸੀਂ, ਜਦੋਂ ਮਤਲਬ ਸਾਰਾ ਹੀ ਘਰ-ਬਾਰ ਛੱਡ ਕੇ ਆਪਣੇ ਪਿਤਾ ਦੀ ਉਂਗਲ ਪਕੜ ਕੇ ਇੱਥੇ ਆਏ, ਇਸ ਤੋਂ ਪਹਿਲਾਂ ਪਤਾ ਨਹੀਂ ਕਿੱਥੇ ਕਿੱਥੇ।
ਹਾਂਜੀ, ਅੱਛਾ, ਬਹੁਤ ਖੁਸ਼ੀ। ਹਾਂਜੀ, ਹਾਂ, ਵੇਖੀ ਬਹੁਤ ਬਹੁਤ ਛੱਡ ਕੇ।
ਸੋ ਸਾਨੂੰ ਬਹੁਤ ਚੰਗਾ ਲੱਗਾ।
ਹਾਂਜੀ, ਅੱਛਾ, ਬਹੁਤ ਸ਼ੁਕਰ ਹੈ।
ਸਤਿ ਸ੍ਰੀ ਅਕਾਲ, ਬਹੁਤ ਬਹੁਤ ਮਿਹਰਬਾਨੀ ਸਰ, ਬਹੁਤ ਬਹੁਤ ਮਿਹਰਬਾਨੀ।
ਮੈਂ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ। ਮੈਂ ਕੋਠੇ ਤੋਂ ਹੁਣ ਪੰਜ ਨਹੀਂ ਪੰਜ ਹਜ਼ਾਰ ਰੁਪਈਆ ਮੈਂ ਦੇ ਕੇ
ਨਹੀਂ, ਰੈਸਟ ਕਰੋ, ਰੈਸਟ ਕਰੋ। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਇੱਕ ਮਿੰਟ।
ਸੋ ਦੋਸਤੋ, ਸੂਬੇਦਾਰ ਸਾਹਿਬ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਜਤਿੰਦਰ ਜੀ, ਬੈਠ ਜਾਓ। ਮਤਲਬ ਦੇਖੋ, ਜ਼ਿੰਦਗੀ ਦਾ ਸੱਚ ਕੀ ਹੈ ਕਿ ਸਾਡੇ ਪਿਤਾ ਦੇ ਸਮਾਨ ਸਾਡੇ ਬਹੁਤ ਹੀ ਸਤਿਕਾਰਯੋਗ, ਔਰ ਜਿਨ੍ਹਾਂ ਨੇ, ਦੇਖੋ ਇਹ ਸਮਾਜ ਦਾ ਦਰਦ ਹੈ, ਇਹ ਸਮਾਜ ਦਾ ਦਰਦ ਹੈ, ਔਰ ਜਿਨ੍ਹਾਂ ਨੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਪਾਵਰ ਆਫ ਸੋਸ਼ਲ ਯੂਨਿਟੀ ਨੇ ਜਿਹੜਾ ਪਲਾਟ ਖਰੀਦਣ ਜਾ ਰਹੀ ਹੈ, ਜਿਸ ਦੀ ਰਜਿਸਟਰੀ ਹੋ ਚੁੱਕੀ ਹੈ ਮਾਰਚ ਦੇ ਪਹਿਲੇ ਹਫ਼ਤੇ, ਜਿਸ ਦੀ ਮਤਲਬ ਰਜਿਸਟਰੀ ਹੈ, ਆਪਣੀ ਕਿਰਤ ਕਮਾਈ ਵਿੱਚੋਂ, ਉਮਰ ਦੀ ਕਮਾਈ ਦੇ ਵਿੱਚੋਂ ਪੰਜ ਹਜ਼ਾਰ ਰੁਪਈਆ ਜਿਹੜਾ ਹੈ ਉਹ ਇਹਨਾਂ ਨੇ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਦਿੱਤਾ ਹੈ। ਸੋ ਅਸੀਂ ਜਤਿੰਦਰ ਜੀ ਦੇ ਵੀ ਬਹੁਤ ਰਿਣੀ ਆ ਕਿ ਜਿਨ੍ਹਾਂ ਦੇ ਨਾਲ ਛੋਟੀ ਜਿਹੀ ਮੁਲਾਕਾਤ ਹੋਈ, ਇੰਨਾ ਅੱਛਾ ਲੱਗਾ ਕਿ ਅਸੀਂ ਤਾਂ ਯਾਰ ਬੜੀ ਬੜੇ ਉਮਰਾਂ ਤੋਂ ਜਾਣਦੇ ਆ, ਅਸੀਂ ਤਾਂ ਇਸ ਪਰਿਵਾਰ ਦਾ, ਸਾਡੇ ਨਾਲ ਤਾਂ ਕਾਫੀ ਦੇਰ ਤੋਂ ਮੇਲ ਮਿਲਾਪ ਹੈ। ਸੋ ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅੱਜ ਵਿਚਾਰ ਤੁਹਾਡੇ ਨਾਲ ਕੀਤੇ, ਤੁਹਾਡਾ ਸੁਭਾਅ ਅੱਜ ਇੰਨਾ ਖੂਬਸੂਰਤ ਹੈ ਤੇ ਮਾਸ਼ਾਅੱਲਾ ਜਦੋਂ ਉਸ ਉਮਰ ਵਿੱਚ ਹੋਵੋਗੇ ਤਾਂ ਕਿਸ ਤਰ੍ਹਾਂ ਦੇ ਹੋਵੋਗੇ ਇਹ ਤਾਂ ਵਕਤ ਹੀ ਜਾਣਦਾ। ਸੋ ਜੱਸਲ ਸਾਹਿਬ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਜੱਸਲ ਸਾਹਿਬ, ਤੁਸੀਂ ਸੁਣੇ ਵਿਚਾਰ, ਕਿਸ ਤਰ੍ਹਾਂ ਲੱਗਾ ਹੈ? ਔਰ ਸੱਚੀ ਮੁੱਚੀ ਉਹਨਾਂ ਨੇ ਦਿਲ ਜਿੱਤ ਲਿਆ, ਇੰਨੀ ਖੂਬਸੂਰਤ ਗੱਲਾਂ, ਉੱਨੀ ਸੌ ਸੰਤਾਲੀ ਦੀ ਵੰਡ ਦਾ ਜ਼ਿਕਰ ਕੀਤਾ ਹੈ, ਔਰ ਖਾਸ ਕਰਕੇ ਕੁਝ ਇੱਕ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੇ ਸਮਾਜ ਦਾ ਬੇੜਾ ਗਰਕ ਕਰ ਦਿੱਤਾ, ਉਹਨਾਂ ਨੇ ਵੀ ਇਹੀ ਸ਼ਬਦ ਇਸਤੇਮਾਲ ਕੀਤਾ ਹੈ। ਇਹ ਸਾਰੇ ਕੁਝ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੈਂ ਸੂਬੇਦਾਰ ਦਲਜੀਤ ਸਿੰਘ ਜੀ ਦਾ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਬਹੁਤ ਬਹੁਤ ਹੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਉਮਰ ਦੇ ਵਿੱਚ ਵੀ ਨੋਟ ਛੱਡਣ ਨੂੰ ਪ੍ਰੈਫਰੈਂਸ ਦਿੱਤੀ।
ਹਾਂ, ਬਿਊਟੀਫੁਲ,
ਨਹੀਂ ਤਾਂ ਇਸ ਉਮਰ ਦੇ ਵਿੱਚ ਬੰਦਾ ਰੁਪਈਆ ਨਹੀਂ ਛੱਡਦਾ ਵੀ ਕਿਤੇ ਕੰਮ ਆ ਜਾਊ।
ਸਹੀ ਗੱਲ ਹੈ।
ਠੀਕ ਨੇ? ਤੇ ਇਹੋ ਹੀ ਇੱਕ ਬਾਣੀ ਦਾ ਜਿਹੜਾ ਆ ਸਭ ਤੋਂ ਵੱਡਾ ਸਾਨੂੰ ਉਹਨੇ ਸੰਦੇਸ਼ ਦੇ ਕੇ ਗਏ ਸੀ ਕਿ ਰਵਿਦਾਸ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗ ਤਿਨ ਹਰ ਦਰਸ਼ਨ ਪਾਇਆ।
ਹੂੰ
ਇਹ ਪੰਜਵੇਂ ਪਾਤਸ਼ਾਹ ਜੀ ਨੇ ਲਿਖਿਆ ਉਹਨਾਂ ਦੀ ਸਿਫਤ ਦੇ ਵਿੱਚ, ਸਤਿਗੁਰੂ ਰਵਿਦਾਸ ਮਹਾਰਾਜ ਦੀ ਸਿਫਤ ਦੇ ਵਿੱਚ।
ਹੂੰ
ਸੋ ਜੇਕਰ ਇਸ ਉਮਰ ਦੇ ਵਿੱਚ ਵੀ ਉਹਨਾਂ ਨੇ ਇਸ ਮਾਇਆ ਨੂੰ, ਨੋਟਾਂ ਦੀ, ਹਾਲੇ ਮਾਇਆ ਤਾਂ ਸਾਰੇ ਧੀਆਂ ਪੁੱਤਰ ਸਾਰੀ ਮਾਇਆ ਦੇ ਵਿੱਚ ਹੀ ਆਉਂਦੇ ਆ, ਉਹਨਾਂ ਨੇ ਕਿਹਾ ਵੀ ਮੈਂ ਪੰਜ ਹਜ਼ਾਰ ਰੁਪਈਆ ਇਸ ਗੱਲ ਦੀ ਖੁਸ਼ੀ 'ਚ ਦਿੰਦਾ ਵੀ ਤੁਸੀਂ ਸਾਡੇ ਘਰ ਆਏ ਆ।
ਮਾਇਆ ਚ ਹੀ ਹੁੰਦਾ ਆਏ।
ਕਾਸ਼ ਕਿਤੇ ਇਹ ਇਹਨਾਂ ਦੇ ਨਾਲ ਸਾਥੀ ਕੁਝ ਹੋਰ ਜੁੜ ਜਾਂਦੇ, ਜਿੱਦਾਂ ਦੇ ਇਹਨਾਂ ਦੇ ਵਿਚਾਰ ਆ, ਤੇ ਮੇਰਾ ਖਿਆਲ ਬਹੁਤ ਵੱਡੀ ਚੇਂਜ ਆ ਸਕਦੀ ਹੈ।
ਹੂੰ
ਸੋ ਵਿਚਾਰ ਜਿੱਥੇ ਤੱਕ ਸੂਬੇਦਾਰ ਸਾਹਿਬ ਦੇ ਹੈ, ਪਾਰਟੀਆਂ ਸਹੋਤਾ ਸਾਹਿਬ ਸਾਰੀਆਂ ਹੀ ਭਾਰਤ ਦੇ ਵਿੱਚ ਦੇਖ ਲਈਆਂ। ਪੋਲੀਟੀਕਲ ਜਿਹੜਾ ਸਿਸਟਮ ਆ, ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਲੋਕਾਂ ਨੂੰ ਲੱਗਦਾ ਸੀ ਕਿ ਆਜ਼ਾਦੀ ਮਿਲੀ ਹੈ ਸਾਨੂੰ, ਪਰ ਅੱਜ ਲੋਕ ਪਤਾ ਨਹੀਂ ਕਿਉਂ ਮਹਿਸੂਸ ਕਰ ਰਹੇ ਆ ਵੀ ਸਾਡੀ ਆਜ਼ਾਦੀ ਨਾਲੋਂ ਤਾਂ ਅੰਗਰੇਜ਼ ਹੀ ਚੰਗੇ ਸੀਗੇ, ਖਾਸ ਕਰਕੇ ਗਰੀਬ ਜਨਤਾ ਲਈ।
ਹੂੰ ਹੂੰ
ਤੇ ਅੱਜ ਜਿਹੜੀਆਂ ਪੋਲੀਟੀਕਲ ਪਾਰਟੀਆਂ ਲੋਕੀ ਆਸ ਰੱਖਦੇ ਆ ਵੀ ਆਹ ਆ ਜਾਵੇ ਤਾਂ ਸ਼ਾਇਦ ਬਦਲ ਜਾਣਾ, ਆਹ ਆ ਜਾਵੇ ਤਾਂ ਬਦਲ ਜਾਣਾ। ਜਿਵੇਂ ਕਿ ਸੂਬੇਦਾਰ ਸਾਹਿਬ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਕਿ ਉਹਨਾਂ ਨੇ ਇੱਕ ਜਿੱਤਣਾ ਨਹੀਂ ਸੀ, ਪਰ ਕੋਈ ਲਾਲਚ ਦੇ ਕੇ ਲੋਕਾਂ ਨੂੰ ਉਹ ਜਿੱਤ ਗਏ।
ਹੂੰ ਹੂੰ
ਪਰ ਮੈਂ ਕਹਿੰਦਾ ਲਾਲਚ ਦੇ ਕੇ ਵੀ ਜਿੱਤ ਕੇ ਵੀ ਦੇਸ਼ ਦੇ ਲਈ ਕੁਛ ਕਰ ਜਾਣ
ਹੂੰ ਬਿਲਕੁਲ।
ਤਾਂ ਵੀ ਚੰਗਾ, ਪਰ ਜੇਕਰ ਜਿੱਤ ਕੇ ਲਾਲਚ ਦੇ ਕੇ ਜਿੱਤ ਕੇ ਦੇਸ਼ ਦਾ ਨੁਕਸਾਨ ਕਰ ਜਾਣ ਤੇ ਫਿਰ ਸਭ ਤੋਂ ਮਾੜਾ। ਇਸ ਕਰਕੇ ਪੋਲੀਟੀਕਲ ਪਾਰਟੀਆਂ ਜਿਹੜੀਆਂ, ਜਿਵੇਂ ਸੂਬੇਦਾਰ ਸਾਹਿਬ ਜੀ ਨੇ ਕਿਹਾ ਕਿ ਪਾਰਟੀਆਂ ਦੇ ਨਾਂ ਲੈ, ਚਲੋ ਮੈਂ ਪਾਰਟੀਆਂ ਦੇ ਨਾਂ ਨਹੀਂ ਲੈਣਾ ਚਾਹੁੰਦਾ।
ਹੂੰ
ਪੋਲੀਟੀਕਲ ਸਿਸਟਮ ਦੇ ਵਿੱਚ ਬਾਬਾ ਸਾਹਿਬ ਵੀ ਗਏ ਸੀਗੇ, ਪਰ ਬਾਬਾ ਸਾਹਿਬ ਨੇ ਮਿਨਿਸਟਰ ਹੁੰਦੇ ਹੋਏ ਵੀ ਕੁਝ ਨਹੀਂ ਬਣਾਇਆ ਔਰ ਉਸ ਵੇਲੇ ਕੁਰਸੀ ਨੂੰ ਲੱਤ ਮਾਰ ਦਿੱਤੀ ਜਦੋਂ ਜਨਾਨੀ ਦੇ ਅਧਿਕਾਰਾਂ ਦੇ ਲੈਣ ਦੇ ਹਿੰਦੂ ਕੋਡ ਬਿੱਲ ਲਈ ਪਾਸ ਨਹੀਂ ਕਰਨ ਲਈ ਕਿਹਾ।
ਹੂੰ
ਪਰ ਅੱਜ ਸਾਡੀਆਂ ਭੈਣਾਂ ਬੱਚੀਆਂ ਕੋਈ ਜਾਣੇ ਜਾਂ ਨਾ ਜਾਣੇ, ਲੇਕਿਨ ਉਹਨਾਂ ਨੇ ਆਪਣੇ ਐਜ ਏ ਕਾਨੂੰਨ ਮੰਤਰੀ ਤੋਂ ਰਿਜ਼ਾਈਨ ਕਰ ਦਿੱਤਾ ਸੀ।
ਬਿਲਕੁਲ।
ਕੀ ਉਹੋ ਜਿਹਾ ਪੋਲੀਟੀਕਲ ਸਿਸਟਮ ਸਾਡਾ ਬਣ ਜਾਊਗਾ ਬਾਬਾ ਸਾਹਿਬ ਦੀ ਜਿਹੜੀ ਸੋਚ ਸੀ? ਸੋ ਸੂਬੇਦਾਰ ਸਾਹਿਬ ਦੀ ਸੋਚ ਜਿਹੜੀ ਆ ਉਹ ਬਹੁਤ ਵੱਡੀ ਹੈ ਵੀ ਇਤਫਾਕ ਹੈ ਨਹੀਂ ਸਾਡਾ।
ਕਿਆ ਬਾਤ। ਹੂੰ
ਇਤਫਾਕ ਨੂੰ ਬਣਾਉਣ ਲਈ ਪਾਵਰ ਆਫ ਸੋਸ਼ਲ ਯੂਨਿਟੀ ਘਰ ਘਰ ਜਾ ਰਹੀ ਹੈ ਔਰ ਖਾਸ ਕਰਕੇ ਜਿਹੜੇ ਸਾਡੇ ਸਮਾਜ ਦੇ ਇਹੋ ਜਿਹੇ ਗਹਿਣੇ ਆ, ਸਾਡਾ ਜਿਹੜਾ ਵਿਰਸਾ ਆ, ਅਸੀਂ ਉਹਨਾਂ ਦਾ ਸਰਮਾਇਆ ਜਿਹੜਾ ਉਹਨਾਂ ਦੇ ਨਾਲ ਵਿਚਾਰ ਸਾਂਝੇ ਜ਼ਰੂਰ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ ਸਰਮਾਇਆ ਜਿਹੜਾ।
ਸੋ ਸਾਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਇਸ ਘਰ ਦੇ ਵਿੱਚ ਆ ਕੇ ਕਿ ਜਿਨ੍ਹਾਂ ਨੇ ਇਹ ਇੰਨੇ ਅੱਛੇ ਵਿਚਾਰ ਦਿੱਤੇ ਔਰ ਏਦਾਂ ਲੱਗ ਰਿਹਾ ਵੀ ਜਿੱਦਾਂ ਅਸੀਂ ਇਸ ਫੈਮਿਲੀ ਨੂੰ ਇਹ ਕਾਫੀ ਦੇਰ ਤੋਂ ਜਾਣਦੇ ਹੋਈਏ, ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਫੈਮਿਲੀ ਦੇ ਵਿੱਚੋਂ ਲੋਕਾਂ ਦੇ ਲਈ ਬਹੁਤ ਵੱਡਾ ਕੋਈ ਉਪਰਾਲਾ ਇਹੋ ਜਿਹਾ ਹੋ ਜਾਵੇ ਜਿਹੜਾ ਪਾਵਰ ਆਫ ਸੋਸ਼ਲ ਯੂਨਿਟੀ ਕਰਨ ਜਾ ਰਹੀ ਹੈ।
ਹੂੰ ਬਿਲ ਸਹੀ ਗੱਲ।
ਸੋ ਸੂਬੇਦਾਰ ਸਾਹਿਬ, ਮੈਂ ਸਾਰੇ ਪਰਿਵਾਰ ਦਾ ਤੁਹਾਡੇ ਦਾ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਉਮਰ ਦੇ ਵਿੱਚ ਵੀ ਇਹ ਗੱਲ ਕਹੀ ਕਿ ਇਹ ਮੇਰੀ ਵੱਲੋਂ, ਸਾਡੇ ਪਰਿਵਾਰ ਵੱਲੋਂ ਪੰਜ ਹਜ਼ਾਰ ਰੁਪਈਆ ਜਿਹੜਾ ਮੈਂ ਇਸ ਕੰਮ ਲਈ ਦਿੰਦਾ।
ਹੂੰ ਬਿਲਕੁਲ।
ਤੁਹਾਡੇ ਵਿਚਾਰ ਜਿਹੜੇ ਆ ਇਹ ਪੂਰੀ ਦੁਨੀਆ ਦੇ ਉੱਤੇ ਇਹ ਜਾਣੇ ਆ ਔਰ ਇਹ ਰਿਜ਼ਰਵ ਰਹਿਣੇ ਆ। ਅੱਜ ਦੇ ਤੁਹਾਡੇ ਜਿਹੜੇ ਵਿਚਾਰ ਆ ਇਹ ਰਿਜ਼ਰਵ ਰਹਿਣੇ ਆ, ਲੋਕਾਂ ਨੇ ਇਹਨਾਂ ਨੂੰ ਪ੍ਰੀਜ਼ਰਵ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ, ਕਿਉਂਕਿ ਬਾਬਾ ਸਾਹਿਬ ਨੂੰ ਮੈਂ ਨਹੀਂ ਮਿਲਿਆ, ਉਹਨਾਂ ਦੇ ਵਿਚਾਰ ਅੱਜ ਅਸੀਂ ਪੜ੍ਹ ਰਹੇ ਹਾਂ।
ਹਾਂ।
ਅਸੀਂ ਹੋਰ ਬਹੁਤਿਆਂ ਨੂੰ ਨਹੀਂ ਮਿਲੇ, ਉਹਨਾਂ ਦੇ ਵਿਚਾਰਾਂ ਦੀ ਅੱਜ ਅਸੀਂ ਸੋ ਤੁਹਾਡੇ ਵਿਚਾਰ ਜਿਹੜੇ ਆ ਬਹੁਤ ਅੱਛੇ ਆ। ਪਾਵਰ ਆਫ ਸੋਸ਼ਲ ਯੂਨਿਟੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਪਰਿਵਾਰ ਦਾ ਬਹੁਤ ਬਹੁਤ ਰਿਣੀ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪੁੱਤਰ ਵਾਹਿਗੁਰੂ ਕੀ ਫਤਿਹ।
ਸੋ ਦੋਸਤੋ, ਬਹੁਤ ਵਾਕਈ ਵਾਕਈ ਇਹਨਾਂ ਨੇ ਦਿਲ ਜਿੱਤ ਲਿਆ, ਬਹੁਤ ਅੱਛਾ ਲੱਗਾ।
ਪੁੱਤਰ ਪਟਣਾ।
ਕਹਿੰਦੇ ਹੁੰਦੇ ਆ ਕਿ ਮਤਲਬ ਪਰਿਵਾਰ ਦਾ ਜੇ ਮੁਖੀ ਕਮਾਂਡ ਦੇਣ ਦੇ ਕਾਬਿਲ ਹੋਵੇ ਨਾ, ਤਾਂ ਪਰਿਵਾਰ ਜਿਹੜਾ ਪੂਰੀ ਲਾਈਨ ਵਿੱਚ ਜਾਂਦਾ। ਸੋ ਜਤਿੰਦਰ ਜੀ ਦੇ ਨਾਲ ਮਿਲੇ ਆ, ਉਹਨਾਂ ਦੇ ਪਿਤਾ ਜੀ ਦੇ ਨਾਲ ਮਿਲੇ ਆ, ਔਰ ਸਾਡੇ ਭੈਣ ਜੀ ਜਤਿੰਦਰ ਜੀ ਦੇ ਮਿਸਿਸ ਇੱਕ ਸੈਕਿੰਡ ਲਈ ਆਏ ਆ, ਲੇਕਿਨ ਪਤਾ ਲੱਗ ਜਾਂਦਾ ਕਿ ਇਹ ਪਰਿਵਾਰ ਮਿਲਣਸਾਰ ਹੈ। ਸੋ ਸਭ ਦਾ ਹੀ ਅਸੀਂ ਬਹੁਤ ਬਹੁਤ thanks ਕਰਦੇ ਹਾਂ ਔਰ ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੇਲ ਮਿਲਾਪ ਹੁੰਦਾ ਰਹੇ, ਵਿਚਾਰਧਾਰਾ ਤੇ ਗੱਲਬਾਤ ਹੁੰਦੀ ਰਹੇ। ਔਰ ਅਸੀਂ ਇਨਵਾਈਟ ਕਰਦੇ ਹਾਂ ਇਨਵਾਈਟ ਕਰਦੇ ਹਾਂ ਜਤਿੰਦਰ ਜੀ ਨੂੰ ਕਿ ਉਹ ਜਲਦੀ ਤੋਂ ਜਲਦੀ ਅੰਬੇਡਕਰ ਊਰਜਾ ਭਵਨ ਆਉਣ ਔਰ ਚਾਰ ਮੰਜ਼ਲੀ ਕਰੋੜਾਂ ਰੁਪਈਆ ਜਿਹੜਾ ਸਮਾਜ ਦਾ ਲੱਗਾ ਆ, ਔਰ ਨਾਲ ਪੂਰੇ ਪਰਿਵਾਰ ਨੂੰ ਲੈ ਕੇ ਆਉਣ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਏਗੀ।
ਨਾਲ ਨਾਲ ਲੈ ਕੇ।
ਔਰ ਮੈਨੂੰ ਜਿੱਥੋਂ ਤੱਕ ਯਕੀਨ ਹੈ, ਜੱਸਲ ਸਾਹਿਬ ਨੂੰ ਜਿੱਥੋਂ ਤੱਕ ਯਕੀਨ ਹੈ ਕਿ ਜਦੋਂ ਸੂਬੇਦਾਰ ਸਾਹਿਬ ਉਸ ਬਿਲਡਿੰਗ ਨੂੰ ਆਪਣੀਆਂ ਅੱਖਾਂ ਨਾਲ ਦੇਖਣਗੇ ਔਰ ਇਹ ਕਹਿ ਉੱਠਣਗੇ ਕਿ ਵਾਹ, ਜਿਸ ਤਖਤ ਨੂੰ ਅਸੀਂ ਚਾਹੁੰਦੇ ਸੀ ਉਸੇ ਤਰ੍ਹਾਂ ਦਾ ਹੀ ਇਹ ਤਖਤ ਬਣਿਆ ਹੋਇਆ ਹੈ, ਜਿੱਥੇ ਬੈਠ ਕੇ ਆਪਾਂ ਸਮਾਜ ਦੀਆਂ ਗੱਲਾਂ ਬਾਤਾਂ ਕਰ ਸਕਦੇ ਹਾਂ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ POSU-NAMA ਚੈਨਲ ਲਈ।